ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਦਾਸ ਜਿਹੜੀ ਹਰਬਾਣੀ ਸਾਂਝੀ ਕਰਨ ਲੱਗਾ ਹੈ, ਸਤਾਈ ਅਸੂ ਛਿਆਨਵੇਂ ਸੰਮਤ ਪੰਜ, ਨਾਜਰ ਸਿੰਘ ਦੇ ਗ੍ਰਹਿ, ਪਿੰਡ ਰਾਜੋਕੇ। ਧਰਨੀ ਕਹੇ ਇੱਥੇ ਗੋਬਿੰਦ ਢਾਈ ਘੰਟੇ ਖੇਡਿਆ ਸੀ ਸ਼ਿਕਾਰ, ਸ਼ਿਕਾਰੀ ਗੁਰਮੁਖ ਨਾਲ ਰਖਾਈਆ। ਉਹ ਭੱਜੇ ਫਿਰਦੇ ਸੀ ਨਾਲ ਪਿਆਰ, ਪ੍ਰੇਮ ਪ੍ਰੀਤੀ ਨਾਲ ਵਾਹੁਦਾਈਆ। ਨੌ ਵਾਰ ਬੁਲਾਇਆ ਜੈ ਜੈ ਜੈਕਾਰ, ਫਤਿਹ ਵਾਹਿਗੁਰੂ ਡੰਕ ਸੁਣਾਈਆ। ਫੇਰ ਸੋ ਗਿਆ ਪੈਰ ਪਸਾਰ, ਨੌ ਮਿੰਟ ਆਸਨ ਲਿਆ ਜਮਾਈਆ। ਫੇਰ ਹੱਸ ਕੇ ਕਿਹਾ, ਵਾਹ ਮੇਰੇ ਦਤਾਰ, ਤੇਰੀ ਬੇਪਰਵਾਹੀਆ। ਫੇਰ ਤੱਕਿਆ ਜੋਤੀ ਨੂਰ ਉਜਿਆਰ, ਕਲ ਕਲ ਕੀ ਸੋਭਾ ਪਾਈਆ। ਸ਼ਬਦੀ ਗੋਬਿੰਦ ਖੇਲ ਨਿਆਰ, ਆਪਣਾ ਰੰਗ ਰੰਗਾਈਆ। ਗੁਰਮੁਖ ਸੋਹਣੇ ਜਗਤ ਹੋ ਉਜਿਆਰ, ਭਗਤ ਰੂਪ ਦਰਸਾਈਆ। ਜੋਤੀ ਜੋਤ ਸਰੂਪ ਆਪ ਆਪਣੀ ਜੋ ਕਿਰਪਾ ਕਰ, ਸਦ ਆਪਣੀ ਕਾਰ ਕਮਾਈਆ। ਧਰਨੀ ਕਹੇ ਗੋਬਿੰਦ ਮਾਰਿਆ ਨਹੀਂ ਕੋਈ ਸ਼ਿਕਾਰ, ਬਾਜ ਝਪਟ ਨਾ ਕੋਈ ਲਗਾਈਆ। ਫੇਰ ਮੇਰੇ ਉੱਤੇ ਕੱਢੀ ਲਕਾਰ, ਲਾਈਨ ਨੌ ਇੰਚ ਬਣਾਈਆ। ਫੇਰ ਅੰਮ੍ਰਿਤ ਛਿੜਕ ਕੇ ਧਾਰ, ਸੰਤਕ ਸਤ ਵਰਤਾਈਆ। ਫੇਰ ਅੱਖਰ ਲਿਖ ਕੇ ਦੋ ਚਾਰ, ਚੌਵੀ ਦਿੱਤੇ ਬਣਾਈਆ। ਫੇਰ ਕਿਹਾ ਆਵੇ ਮੇਰਾ ਪਰਵਰਦਗਾਰ, ਨਿਰਗੁਣ ਦਾਤਾ ਧੁਰ ਦਰਗਾਹੀਆ। ਧਰਣੀ ਕਹੇ ਮੈਂ ਚਰਨ ਚੁੰਮ ਕਿਆ, ਕਿਹਾ ਕੀ ਵਕਤ। ਧਰਣੀ ਕਹੇ ਮੈਂ ਚਰਨ ਚੁੰਮ ਕੇ ਕਿਹਾ ਕੀ ਵਕਤ ਕੀ ਬੇਲਾ ਕਵਣ ਹੋਵੇ ਬਹਾਰ। ਜਿਸ ਵੇਲੇ ਅਕਾਲ ਪੁਰਖ ਨੇ ਆਉਣਾ, ਕਿਹੜਾ ਟਾਈਮ ਹੋਏਗਾ? ਮੈਨੂੰ ਦੇ ਦ੍ਰਿੜਾਈਆ। ਗੋਬਿੰਦ ਹੱਸ ਕੇ ਕਿਹਾ, ਜਿਸ ਵੇਲੇ ਸੰਮਤ ਸ਼ਹਿਨਸ਼ਾਹੀ ਪੰਜ ਪੰਚਮ ਚਲੇ ਸ਼ਬਦ ਲਿਖਾਰ, ਲੇਖਾ ਬੇਪਰਵਾਹੀਆ, ਤੇਰਾ ਲੈਣਾ ਦੇਣਾ ਦੇ ਨਿਵਾਰ, ਨਰ ਨਰਾਇਣ ਫੇਰਾ ਪਾਈਆ। ਸ੍ਰਿਸ਼ਟੀ ਦੀ ਦ੍ਰਿਸ਼ਟੀ ਮਾਰੇ ਮਾਰ, ਖੰਡਾ ਖੜਕ ਏਕ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਕਰਨੀ ਕਾਰ ਕਮਾਈਆ। ਧਰਣੀ ਕਿਹਾ ਕਿਉ ਬੈਠਾ ਪੈਰ ਪਸਾਰ, ਗੋਬਿੰਦ ਦੇ ਜਨਾਈਆ। ਨਾ ਕੋਈ ਥੱਲੇ ਪਲੰਗ ਨਿਵਾਰ, ਸੇਜਾ ਤਖਤ ਨਾ ਕੋਈ ਵਡਿਆਈਆ। ਨਾ ਕੋਈ ਦੀਆ ਬਾਤੀ ਉਜਿਆਰ, ਨਾ ਕੋਈ ਸੂਰਿਆ ਚੰਦ ਰੁਸ਼ਨਾਈਆ। ਬਾਦਲ ਹੋਇਆ ਧੂਆਂ ਧਾਰ, ਘਨਘੋਰ ਘਟਾ ਛਾਈਆ। ਗੋਬਿੰਦ ਹੱਸ ਕੇ ਕਿਹਾ, ਧਰਣੀ ਜਿਸ ਵੇਲੇ ਕਲਯੁਗ ਅੰਤਮ ਇਹ ਦਿਸ਼ਾ ਹੋਈ ਸੰਸਾਰ, ਸੱਚ ਨੂਰ ਨਾ ਕੋਈ ਚਮਕਾਈਆ। ਉਸ ਵੇਲੇ ਆਉਣਾ ਕਲ kalki ਅਵਤਾਰ, ਨਿਹਕਲੰਕਾ ਨਾਉ ਧਰਾਈਆ। ਜਿਸ ਨੇ ਬ੍ਰਹਮੰਡ ਖੰਡ ਪੁਰੀ ਲੋ ਆਕਾਸ਼ ਪਤਾਲ ਦਾ ਖੇਡਣਾ ਸ਼ਿਕਾਰ, ਸ਼ਿਕਾਰੀ ਹੋ ਕੇ ਆਪਣੀ ਕਾਰ ਕਮਾਈਆ। ਤੇਰਾ ਦਰ ਸੁਹਾਵੇ ਆਣ, ਸ਼੍ਰੀ ਭਗਵਾਨ ਸੋਭਾ ਪਾਈਆ। ਤੇਰਾ ਲੈਣਾ ਦੇਣਾ ਕਰ ਪਰਵਾਨ, ਪਰਵਾਨੇ ਗੁਰਮੁਖ ਸੰਗ ਬਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਹਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪੂਰਬ ਲੇਖ ਚੁਕਾਏ ਆਣ, ਅਗਲਾ ਆਪਣਾ ਹੁਕਮ ਵਰਤਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।